ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ student visa advisor, refusal cases ਦੇ ਐਕਸਪਰਟ ਨੇ। ਬਹੁਤ ਵੱਡੀ ਗਿਣਤੀ 'ਚ ਰਿਫਿਊਜ਼ ਕੇਸਸ ਨੂੰ ਵੀਜ਼ੇ ਦਵਾਏ ਨੇ। ਹੁਣ ਬੈਨ ਵਾਲੇ ਸਟੂਡੈਂਟਸ ਨੂੰ ਵੀ ਵੀਜ਼ੇ ਦਵਾ ਰਹੇ ਨੇ। ਇੱਕ ਬੈਨ ਸਟੂਡੈਂਟ ਦਾ visa ਆਇਆ, ਉਹ ਵੱਖਰੇ ਪ੍ਰੋਗਰਾਮ 'ਚ ਗੱਲ ਕਰਾਂਗੇ, ਪਰ ਇਸ ਪ੍ਰੋਗਰਾਮ 'ਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਵਿਦਿਆਰਥੀਆਂ ਨੂੰ provincial attestation letter, PA letter ਨਹੀਂ ਮਿਲਦੀ, ਫਿਰ ਉਹ ਕੀ ਕਰਨ? ਇਹਦੇ ਤੇ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਤੀਰਥ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਕੀ ਇਹ ਲਾਜ਼ਮੀ ਹੈ ਕਿ ਹਰ ਵਿਦਿਆਰਥੀ ਨੂੰ ਪ੍ਰੋਵਿੰਸ਼ੀਅਲ Attestation Letter ਮਿਲ ਜਾਏਗੀ? ਅਗਰ ਕਿਸੇ ਵਿਦਿਆਰਥੀ ਨੂੰ ਇਹ ਲੈਟਰ ਨਹੀਂ ਮਿਲਦੀ, ਫਿਰ?
ਸਰ, ਬਿਲਕੁਲ, ਮੈਂ ਤੁਹਾਨੂੰ ਕਲੀਅਰ ਦੱਸ ਵੀ ਦਵਾਂ ਕਿ ਪਿਛਲੇ ਸ਼ੋਅ ਦੇ ਵਿੱਚ ਆਪਾਂ ਜਿਹੜੀ 6 ਤਰੀਕ ਨੂੰ ਨਵਾਂ ਅਪਡੇਟ ਆਇਆ ਸੀਗਾ, ਉਹਦੇ ਤੇ ਆਪਾਂ ਐਨ ਕਲੈਰਿਟੀ ਦੇ ਚੁੱਕੇ ਹਾਂ। ਬਟ ਇਸ ਤੇ ਵੀ ਅੱਜ ਮੈਂ ਗੱਲ ਕਰੂੰਗਾ, ਕਿਉਂਕਿ ਉੱਥੇ ਆਪਾਂ ਚਾਰ ਪੁਆਇੰਟਸ ਤੇ ਕਲੈਰਿਟੀ ਦਿੱਤੀ ਸੀ। ਪਰ ਇਹ ਜਿਹੜਾ ਸਵਾਲ ਆ ਨਾ, ਉਹੀ ਨਾ ਬੱਚਿਆਂ ਦੇ ਸਵਾਲ ਹੀ ਐਸੇ, ਇਹ ਉਹ ਸਵਾਲ ਆ ਜਿਹੜੇ ਸਾਨੂੰ WhatsApp ਤੇ ਬਹੁਤ ਜ਼ਿਆਦਾ ਬੱਚਿਆਂ ਦੀਆਂ ਕਾਲਸ ਵੀ ਆਈਆਂ ਤੇ ਬੱਚਿਆਂ ਨੂੰ ਹਜੇ ਤਾਂ ਵੇਟ ਕਰ ਰਹੇ ਕਿ Attestation Letter ਕਦੋਂ ਆਊਗੀ, ਕਿੱਦਾਂ ਮਿਲੂਗੀ, ਕੀ ਹੋਏਗਾ। ਬਟ ਇਹ ਵੀ ਕਿਤੇ ਨਾ ਕਿਤੇ ਜਿਹੜਾ ਕਿ ਕੁਐਸਚਨ ਮਾਰਕ ਹੈਗਾ, ਜੇ ਮੈਨੂੰ Attestation Letter ਮਿਲੀ ਨਹੀਂ, ਮੈਂ ਤਾਂ ਰਹਿ ਗਿਆ ਨਾ ਇੱਥੇ, ਮੈਂ ਕਦੋਂ ਟਰੈਵਲ ਕਰੂੰਗਾ, ਕਿੱਦਾਂ ਜਾਊਂਗਾ? ਸੋ ਇਹ ਵੀ ਬਹੁਤ ਇੱਕ ਵੱਡਾ ਜਿਹੜਾ ਕੀ ਹੈ ਕੁਐਸਚਨ ਮਾਰਕ ਹੈਗਾ। Attestation Letter ਬਿਲਕੁਲ ਬੇਟਾ ਉਸ ਚੀਜ਼ ਦੇ ਨਵੇਂ ਅਪਡੇਟ ਤੇ ਆ ਮੇਰੇ ਹੁਣ ਵੀ ਟੇਬਲ ਤੇ ਪਿਆ ਵਾ ਤੇ ਮੈਂ ਦਿਖਾ ਵੀ ਦਵਾਂ। ਤੇ ਇੱਥੇ ਜਿਹੜੀ ਇੱਕ ਲਾਈਨ ਲਿਖੀ ਹੋਈ ਹੈ ਨਾ, ਸੋ Attestation Letter ਜਿਹੜੀ ਕੀ ਹੈਗੀ ਆ, ਕੈਪਿੰਗ ਦੇ ਆਧਾਰ ਤੇ ਤੁਹਾਨੂੰ ਮਿਲਣੀ ਹੈ। ਸੋ ਮੈਂ ਕਿਸੇ ਇਹਨਾਂ ਨੇ ਆਪਸ 'ਚ ਕੋਲੈਬੋਰੇਟ ਹੋਣੀ ਹੈ ਕਿ ਇੰਨੀ ਜਦੋਂ ਕੈਪਿੰਗ ਸਿਸਟਮ ਲੱਗਣਾ ਨਾ ਕਿ ਇਸ ਪ੍ਰੋਵਿੰਸ ਸਟੇਟ ਦੇ ਵਿੱਚ ਆਪਾਂ ਕਹਿ ਦਈਏ, ਮੈਂ ਕਹੂੰਗਾ BC ਕਹਿ ਰਿਹਾ, BC 'ਚ ਇੰਨੇ ਬੱਚੇ ਜਾਣਗੇ ਤੇ ਉਨੀਆਂ ਹੀ Attestation Letter ਜਿਹੜੀਆਂ ਕਿ ਇਸ਼ੂ ਹੋਣਗੀਆਂ, ਕਿ ਉੱਦਾਂ ਨਹੀਂ ਹੋਣਗੀਆਂ। ਹੁਣ ਤਾਂ ਕਿਊਬਿਕ ਦੇ ਵਿੱਚ ਵੀ ਤਾਂ ਆਪਾਂ ਪਹਿਲਾਂ ਕਹਿ ਰਹੇ like CAQ, CAQ is a totally different, ਉੱਥੇ ਵੀ Attestation Letter. ਤੇ ਇੱਥੇ ਕਿਊਬਿਕ ਬਾਰੇ ਵੀ ਗੱਲ ਲਿਖੀ ਹੈ ਕਿ ਕਿਊਬਿਕ ਗਵਰਨਮੈਂਟ ਦੇ ਨਾਲ ਵੀ ਜਿਹੜੀ ਕਿ ਸਰਕਾਰਾਂ ਨਾਲ ਗੱਲ ਚੱਲ ਰਹੀ ਕਿ Attestation Letter ਕਿੱਦਾਂ ਅਲਾਈਨ ਕੀਤੀ ਜਾਵੇ, and it's written on the Government of Canada site. ਇੱਕ ਵਾਰੀ ਮੈਂ ਫਿਰ ਦਿਖਾਉਣਾ ਚਾਹੂੰਗਾ, ਗਵਰਨਮੈਂਟ ਆਫ ਕੈਨੇਡਾ ਦੀ ਜਿਹੜੀ ਆਫੀਸ਼ੀਅਲ ਸਾਈਟ cic.gc.ca ਤੇ ਇਹ ਉੱਥੇ ਉਹ ਜਿਹੜੀਆਂ ਚੀਜ਼ਾਂ ਹੈਗੀਆਂ। ਸੋ ਕੈਪਿੰਗ ਤੇ Attestation Letter ਅਸਾਈਨ ਜਿਹੜੀ ਕੀ ਆ ਅਲਾਈਨ ਹੋ ਕੇ then ਜਿਹੜੇ ਕਿ ਬੱਚਿਆਂ ਨੂੰ ਇਹ ਸੀਟਸ ਮਿਲਣਗੀਆਂ। ਤੇ ਯੈਸ, ਕਿਤੇ ਨਾ ਕਿਤੇ ਇਹ ਚੀਜ਼ ਸਹੀ ਹੋਊਗੀ, first come first serve sir, ਇਹ ਚੀਜ਼ ਹੋਊਗੀ, ਜਿਹੜਾ ਪਹਿਲੋਂ ਲਾਈਨ 'ਚ ਲੱਗੂਗਾ ਉਹ ਬੱਚਾ ਜਿਹੜਾ ਜਾਊਗਾ। ਹੁਣ ਲਾਈਨ 'ਚ ਲੱਗਣ ਨੂੰ ਇੱਕ ਮੈਂ ਪਹਿਲਾਂ ਇਹ ਵੀ ਦਿਖਾ ਦਾਂ, ਬੱਚੇ ਕਹਿੰਦੇ ਕਿ ਸ਼ਾਇਦ ਡਰ ਰਹੇ ਫੀਸ ਹੀ ਸ਼ਾਇਦ ਬਾਅਦ 'ਚੋਂ ਭਰੀਏ। ਬੇਟਾ, LOA ਤੋਂ ਬਿਨਾਂ ਨਹੀਂ ਹੋਣਾ। LOA ਸਮਝਦੇ? LO, ਲੈਟਰ ਆਫ ਜਿਹੜੀ ਕਿ ਐਕਸੈਪਟੈਂਸ ਆਪਾਂ ਕਹਿ ਦਿੰਦੇ ਆ, ਜਿਹੜੀ ਕਿ ਫੀ ਪੇਮੈਂਟ ਤੋਂ ਬਾਅਦ ਹੋਣੀ। ਸੋ ਲਾਈਨ 'ਚ ਤਾਂ ਆਪਾਂ ਨੂੰ ਲੱਗਣਾ ਹੀ ਪੈਣਾ ਵਾ, ਸੋ ਤਾਂ ਹੀ Attestation Letter ਲਈ ਆਪਾਂ।
ਇਹਦਾ ਮਤਲਬ ਹੈ ਅਗਰ ਸਾਰਾ ਕੁਝ ਕਰ ਲਿਆ, ਫੀਸ ਵੀ ਭਰ ਲਈ, Attestation Letter ਨਹੀਂ ਮਿਲੀ, ਤਾਂ ਇਹਦਾ ਮਤਲਬ ਹੈ ਫੀਸ ਵਾਪਸ ਲੈਣੀ ਪੈਣੀ।
ਨਹੀਂ ਸਰ, ਮੈਂ ਅੱਜ ਉਹਦੇ ਤੇ ਇਹ ਵੀ ਦੱਸ ਵੀ ਦਵਾਂ ਤੇ ਕਹਿੰਦੇ ਨਾ ਕਿ ਤੁਸੀਂ ਪੇਪਰ work ਨੂੰ ਪੂਰੇ ਕਰਦੇ ਹੋ ਸਰ, ਲਾਸਟ ਪੇਜ ਤੇ ਮੈਂ ਦੇਖ ਰਿਹਾ ਕਿ ਤੇ ਲਿਖਿਆ ਕਿ who does not need an attestation letter, ਮਤਲਬ ਕਿ ਕਿਸੇ ਨੂੰ ਜਿਹੜੀ PAL ਆਪਾਂ ਨਾਮ ਦੇ ਰਹੇ ਹਾਂ, ਪ੍ਰੋਵੀਜ਼ਨਲ Attestation Letter, ਕਿਹਨੂੰ ਲੋੜ ਨਹੀਂ ਪਊਗੀ। ਸੋ ਇਹਦੇ 'ਚ ਸਾਫ਼ ਲਿਖਿਆ ਕਿ ਆ ਤੁਹਾਨੂੰ ਮੈਂ ਦਿਖਾਣਾ ਵੀ ਚਾਹੂੰਗਾ ਕਿ ਬੱਚਿਆਂ ਨੂੰ ਵੀ in Canada study permit, in Canada study permit ਆ, ਚਾਹੇ ਉਹ ਐਕਸਟੈਂਸ਼ਨ ਵਾਲੇ ਹੈਗੇ ਆ ਜਾਂ ਉਹ work ਪਰਮਿਟ ਹੋਲਡਰ ਐਕਸਟੈਂਸ਼ਨਸ ਵਾਲੇ, in Canada family members of study permit of work permit holders। ਸੋ ਇਹ ਉਹ ਆ ਜਿੰਨੇ ਇਨ ਕੈਨੇਡਾ ਦੇ ਵਿੱਚ ਆਬਵੀਅਸ ਸਾਰਿਆਂ ਦੇ ਉੱਥੇ ਰਿਲੇਟਿਵਸ ਤਾਂ ਰਹਿੰਦੇ ਹੀ ਆ ਉੱਥੇ, family members of study permit of work permit holders।
ਜੇ ਸਟੂਡੈਂਟ ਉੱਥੇ ਵਿਜ਼ਟਰ visa ਲਵਾ ਕੇ ਚਲੇ ਜਾਂਦਾ, ਜਿਹੜਾ ਉਹਦਾ ਕੀ ਉੱਥੇ ਸਿਬਲਿੰਗ, ਮੈਂ ਤਾਂ ਕਹੂੰਗਾ ਉਹਦਾ ਭੈਣ ਭਰਾ ਜੇ ਉੱਥੇ ਪਹਿਲੋਂ ਹੈਗਾ ਵਾ, ਤੇ ਸਰ ਉੱਥੇ ਜਾ ਕੇ ਜੋ ਅਪਲਾਈ ਕਰਦਾ, Attestation Letter ਦੀ ਉਹਨੂੰ ਲੋੜ ਨਹੀਂ ਪੈਣੀ। ਤੇ ਮੈਂ ਵੀ ਦੱਸ ਦਵਾਂ ਸਰ, GIC ਦੀ ਵੀ ਨਹੀਂ ਲੋੜ ਪੈਣੀ ਫਿਰ ਤਾਂ। ਸੋ ਇਹ ਵੀ ਇੱਕ ਕਹਿੰਦੇ ਨਾ ਕਿ ਪੁਆਇੰਟ ਹੈਗਾ, ਬਟ ਉਹੀ ਇੱਕ ਚੀਜ਼ ਹੈ ਕਿ ਵਿਜ਼ਟਰ visa ਦੀ ਪ੍ਰੋਬੇਬਿਲਿਟੀ ਕਿੰਨੀ ਹੁੰਦੀ। ਵਿਜ਼ਟਰ visa 'ਚ ਤੁਸੀਂ ਪਹਿਲੋਂ ਇੰਡੀਆ 'ਚੋਂ ਦੱਸ ਕੇ ਨਹੀਂ ਲਾ ਸਕਦੇ ਕਿ ਮੈਂ ਉੱਥੇ ਟਰੈਵਲ ਕਰਕੇ ਉੱਥੇ Attestation Letter ਨਹੀਂ ਮਿਲੀ, ਇਹ ਚੀਜ਼ਾਂ ਨਹੀਂ ਆ। But that is a different category. But ਇਹ ਮੈਂ ਤੁਹਾਨੂੰ ਇੱਕ ਪੁਆਇੰਟ ਦੱਸ ਰਿਹਾ ਤਾਂ ਦੱਸ ਰਿਹਾ। ਮੇਰੇ ਕੋਲ ਜੇ ਮੈਂ ਪਿਛਲੇ 15-20 ਦਿਨ ਦੀ ਗੱਲ ਕਰਾਂ, 15-20 ਹੀ ਮੈਨੂੰ ਲੱਗਦਾ ਕਿ ਕਲਾਇੰਟਸ ਮੇਰੇ ਹੋਣੇ ਜਿਹੜੇ ਯੰਗ ਏਜ 18, 19, 20 ਸਾਲ ਦੇ ਵਿੱਚ ਆ, ਜਿਨ੍ਹਾਂ ਨੇ ਇੱਥੋਂ ਵਿਜ਼ਟਰ visa ਲਵਾਇਆ, ਉੱਥੇ ਜਾ ਕੇ ਆਲਰੇਡੀ ਆਪਣੇ ਵੀਜ਼ਾਸ ਕਨਵਰਟ ਕਰਾਉਣੇ। ਵੀਜ਼ਾਸ ਕਿੱਥੇ ਕਨਵਰਟ ਕਰਾਉਣੇ ਆ? ਆ ਸਟੱਡੀ ਪਰਮਿਟ 'ਚ ਹੀ ਕਨਵਰਟ ਕਰਵਾਉਣਗੇ ਜਾਂ work ਪਰਮਿਟ? work ਪਰਮਿਟ ਮੈਂ ਐਲੀਜੀਬਲ ਬੱਚੇ ਨੂੰ ਕਹੂੰਗਾ, ਐਡਵਾਈਸ ਨਹੀਂ ਕਰੂੰਗਾ, ਬਟ ਹਜੇ ਉਮਰ ਤੁਹਾਡੀ ਪੜ੍ਹਨ ਦੀ ਤਾਂ ਪੜ੍ਹ ਲਓ। ਬੜੀਆਂ ਐਡਾਂ ਚੱਲ ਰਹੀਆਂ work ਪਰਮਿਟ, ਉਹਦੇ ਲਈ ਵੀ ਆਪਾਂ ਬਾਅਦ ਚੋਂ ਗੱਲ ਕਰਾਂਗੇ। ਜੇ ਜਿਹੜਾ ਇੱਥੋਂ ਚਲਾ ਗਿਆ work ਪਰਮਿਟ ਤੇ, ਹਨਾ, ਉਹਦਾ ਸਿਬਲਿੰਗ ਉੱਥੇ ਕੁਝ ਵੀ ਹੈਗਾ, ਸੋ ਉੱਥੇ ਜਾ ਕੇ ਜੇ ਉਹ ਕਨਵਰਟ ਕਰਾਉਂਦੇ ਆ, ਸਟੱਡੀ ਪਰਮਿਟ ਅਪਲਾਈ ਕਰਦੇ ਆ, ਉਹਨਾਂ ਨੂੰ ਨਾ Attestation Letter ਦੀ ਲੋੜ ਪੈਣੀ ਹੈ, ਨਾ ਹੀ ਉਹਨਾਂ ਨੂੰ ਉੱਥੇ GIC ਤੋਂ ਆਬਵੀਅਸ ਹੈ ਸਰ, ਉਹ SDS non SDS ਹਿਸਾਬ ਹੀ ਨਹੀਂ, ਇਹਨਾਂ ਤੇ ਲੋੜ ਨਹੀਂ ਪੈਣੀ। ਸੋ ਇਹ ਵੀ ਦੇਖੋ ਤੁਸੀਂ ਇੱਕ ਕਿੱਡੀ ਵੱਡੀ ਹੈ ਤਾਂ ਮੈਂ ਕਹੂੰਗਾ ਕਿ ਓਪਰਚੁਨਿਟੀ ਆ, ਬਟ ਉਹਦੇ ਵਾਸਤੇ ਵੀ ਆਪਣੀ ਤਿਆਰੀ ਰੱਖੋ, ਤੁਹਾਡੇ ਸਪਾਂਸਰਸ ਫਾਈਨੈਂਸ਼ੀਅਲੀ ਆਪਣੇ ਆਪ ਨੂੰ ਸਟਰੋਂਗ ਰੱਖੋ। ਅੱਜ ਹੀ ਸਾਡੇ ਇੱਕ ਹੋਰ 19 ਇਅਰਸ ਆਫ ਏਜ, ਪਲੱਸ 2 ਜਿਹੜੇ 23 ਪਾਸ ਆਊਟ ਦਾ, ਅੱਜ ਹੀ ਇੱਕ ਸਾਨੂੰ ਵੀ ਵਿਜ਼ਟਰ visa ਵੀ ਸਾਨੂੰ ਰਿਸੀਵ ਹੋਇਆ ਵਾ, ਜਿਨ੍ਹਾਂ ਦੀ ਵੀ ਆਲਰੇਡੀ ਇਹੀ ਪਲੈਨਿੰਗ, ਆਲਰੇਡੀ ਇਹ ਚੀਜ਼ਾਂ ਚੱਲ ਰਹੀਆਂ ਕਿ ਉੱਥੇ ਜਾ ਕੇ ਆਪਾਂ ਕਨਵਰਟ ਕਰਾ ਲਾਂਗੇ। ਸੋ ਇਹ ਵੀ ਚੀਜ਼ ਹੈ ਕਿ ਬੱਚੇ ਕੋਲ ਆਪਸ਼ਨ ਹੈਗੀ ਆ, ਬਟ ਮੈਂ ਇਹ ਦੱਸ ਵੀ ਦਵਾਂ, ਇਹ ਸਾਰਿਆਂ ਵਾਸਤੇ ਨਹੀਂ ਹੈਗੀ। ਜਿਨ੍ਹਾਂ ਦੀ ਤਾਂ ਪ੍ਰੋਫਾਈਲ ਸਟਰੋਂਗ ਆ, ਟਰੈਵਲ ਹਿਸਟਰੀ ਹੈ, ਜਾਂ ਉਹਨਾਂ ਦੇ ਫਾਈਨੈਂਸ਼ੀਅਲਸ, ਉਹਨਾਂ ਦੇ ਮੋਮ ਡੈਡ, ਉਹਨਾਂ ਦੇ ਸਪਾਂਸਰਸ ਜਿਹੜੇ ਸਟਰੋਂਗ ਹੈਗੇ, ਜਾਂ ਉਹਨਾਂ ਦੇ ਪਹਿਲੋਂ ਕੋਈ ਉੱਥੇ ਖਾਸ ਬਲੱਡ ਰਿਲੇਸ਼ਨ 'ਚ ਉੱਥੇ ਰਹਿੰਦੇ ਆ, ਹਾਂ, ਉਹਨਾਂ ਦੀ ਜਿਹੜੀ visa ਪ੍ਰੋਬੇਬਿਲਿਟੀ ਜਿਹੜੀ ਕਿ ਬੜੀ ਜ਼ਿਆਦਾ ਹਾਈ ਹੁੰਦੀ ਆ। ਜਾਂ ਇੱਕ ਹੋਰ ਦੂਜੀ ਆਪਸ਼ਨ ਦੇ ਦਿੰਦਾ ਮੈਂ ਸਰ, ਜਿਹੜੇ ਕਿ ਮਾਪੇ ਆਪਣੇ ਬੱਚਿਆਂ ਨੂੰ ਪਹਿਲੋਂ ਭੇਜਣਾ ਚਾਹੁੰਦੇ ਜਾਂ ਜਿਹਨੇ ਅਗਲੇ ਸਾਲ ਭੇਜਣਾ ਜਾਂ ਹਜੇ ਪੜ੍ਹ ਰਿਹਾ ਉਹਨਾਂ ਦਾ ਬੱਚਾ, ਮੈਂ ਤਾਂ ਕਹੂੰਗਾ ਆਪਣੇ ਵਿਜ਼ਟਰ visa ਲਵਾ ਕੇ ਰੱਖੋ ਆਪਣੇ ਬੱਚੇ ਦੇ, ਜੇ ਜਾਣਾ ਪੈਂਦਾ ਵਾ ਉੱਥੇ ਜਾ ਕੇ ਵੀ ਤੁਸੀਂ ਜਿਹੜੀ ਕੀ ਚੀਜ਼ ਆ ਕਰ ਸਕਦੇ। That is option ਵੀ ਹੈਗੀ ਆ ਉਹਨਾਂ ਸੋ ਜੇ Attestation Letter ਦੀ ਤੋਂ ਆਪਾਂ ਜੇ ਆਪਾਂ ਉਸ ਮਤਲਬ ਕਿ ਨਹੀਂ ਆਉਂਦੇ। ਪਹਿਲਾਂ ਤਾਂ ਸਰ ਮੈਂ ਤਾਂ ਕਹਿੰਦਾ ਕਿ ਹਜੇ ਬੱਚਿਆਂ ਨੂੰ ਕਹੂੰਗਾ, ਇਹ ਥੋੜ੍ਹਾ ਥੋੜ੍ਹਾ ਜਿਹਾ ਮੈਂ ਐਡਵਾਂਸ ਗੱਲ ਕਰ ਰਿਹਾ, ਪਹਿਲੇ ਤਾਂ ਆਪਾਂ ਥੋੜ੍ਹੀ ਜਿਹੀ ਵੇਟ ਜ਼ਰੂਰ ਕਰੀਏ, within a few days, late to late by 31st of March ਤੋਂ ਪਹਿਲਾਂ ਪਹਿਲਾਂ ਕਲੈਰਿਟੀ ਆਈ ਨਹੀਂ। ਉਮੀਦ ਕਰਦਾ 10, 15, 20 ਦਿਨ ਚ ਹੀ ਆ ਜਾਣੀ, ਜ਼ਿਆਦਾ ਮੈਨੂੰ ਲੱਗਦਾ ਨਹੀਂ ਫੈਬ ਮੰਥ 'ਚ ਹੀ ਆਪਾਂ ਨੂੰ ਕਲੈਰਿਟੀ ਦੇਖਣ ਨੂੰ ਮਿਲ ਜਾਊਗੀ, ਜ਼ਿਆਦਾ ਲੇਟ ਤੱਕ ਜਾਂਦੇ ਨਹੀਂ ਹੈਗੇ। ਸੋ ਆਪਾਂ ਵੇਟ ਕਰੀਏ, then take a decision. But ਹਾਂ, ਵਿਜ਼ਟਰ visa ਖਾਸ ਤੌਰ ਤੇ ਜਿਹੜੇ ਬੱਚੇ ਦੇ ਛੋਟੇ, ਜਿਹੜੇ ਸਾਲ 2-3 ਸਾਲ ਬਾਅਦ ਜਾਣਾ ਚਾਹੁੰਦੇ ਆ, ਉਹ ਅੱਗੇ ਆਪਣੇ ਵਿਜ਼ਟਰ visa ਬੱਚਿਆਂ ਦੇ ਪੇਰੈਂਟਸ ਨੂੰ ਮੈਂ ਕਹੂੰਗਾ ਜ਼ਰੂਰ ਲਗਵਾ ਕੇ ਰੱਖ ਲੈਣ। ਹੋ ਸਕਦਾ ਵਾ ਉਹਨਾਂ ਦੇ ਵੀਜ਼ੇ ਲੱਗਿਆਂ ਦਾ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜਾ ਕਿ ਬੈਨੀਫਿਟ ਜ਼ਰੂਰ ਹੋਵੇ। ਤੇ ਬਾਕੀ Attestation Letter ਵਾਲੇ ਬੱਚਿਆਂ ਨੂੰ ਵੀ ਮੈਂ ਕਹੂੰਗਾ, ਜਿਨ੍ਹਾਂ ਦੇ ਆਲਰੇਡੀ ਵੀਜ਼ਾਸ ਲੱਗੇ ਹੋਏ, ਜਿਨ੍ਹਾਂ ਦੀਆਂ ਆਲਰੇਡੀ 22 ਜਨਵਰੀ ਤੋਂ ਪਹਿਲੋਂ 8:30 AM ET time zone ਦੇ ਵਿੱਚ ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ, ਉਹਨਾਂ ਨੂੰ Attestation Letter ਨਹੀਂ ਮੰਗੀ ਜਾਏਗੀ, ਕਿਉਂਕਿ ਇਹ ਵੀ ਬੜਾ ਸਵਾਲ ਆਉਂਦਾ ਸੀਗਾ, ਜਿਨ੍ਹਾਂ ਦੀ ਫਾਈਲਾਂ ਲੱਗੀਆਂ ਜਾਂ ਜਿਨ੍ਹਾਂ ਦੇ ਵੀਜ਼ੇ ਆ ਚੁੱਕੇ ਆ ਟਰੈਵਲ ਕਰਨਾ, ਉਹਨਾਂ ਤੋਂ ਤਾਂ ਨਹੀਂ ਮੰਗੇ? ਨਹੀਂ, ਉਹ ਸਾਰੇ ਸੇਫ ਆ। ਸੇਫ ਤਾਂ ਚਲੋ ਇਹ ਵੀ ਹੈ ਵੀ ਡਰ ਨਾ ਜਾਣ, ਬਟ ਹਾਂ, ਨਵੀਆਂ ਫਾਈਲਾਂ ਨੂੰ 100% ਜਿਹੜੀ Attestation Letter ਖਾਸ ਤੌਰ ਤੇ ਪਲੱਸ 2 ਵਾਲੇ ਬੱਚਿਆਂ ਨੂੰ ਜਿਹੜੀ ਕੀ ਆ ਚਾਹੀਦੀ ਹੋਵੇਗੀ।
ਸੋ ਬਹੁਤ ਇੰਪੋਰਟੈਂਟ ਗੱਲ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਹੋਰ ਜ਼ਿਆਦਾ ਜਾਣਕਾਰੀ ਲਈ 85578 85578 ਤੇ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਧੰਨਵਾਦ ਸਰ।